ਨਮਸਕਾਰ ਜੀ ਸਾਰਿਆਂ ਨੂੰ, ਮੈਂ Sandeep Vashisht ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਨੀ ਹੈ ਜੀ ਪੈਸੇ ਨਾਲ ਸੰਬੰਧਿਤ ਇੱਕ ਅਹਿਮ ਵਿਸ਼ੇ ਦੇ ਬਾਰੇ 'ਚ, ਤੇ ਉਹ ਹੈ ਜੀ ਇਨਵੈਸਟਮੈਂਟ, ਜਿਹਨੂੰ ਕਿ ਪੰਜਾਬੀ ਦੇ ਵਿੱਚ ਨਿਵੇਸ਼ ਕਿਹਾ ਜਾਂਦਾ ਹੈ। ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਹੁੰਦਾ ਕੀ ਹੈ। ਇਸ ਦੁਨੀਆ ਦੇ ਵਿੱਚ ਪੈਸਾ ਦੋ ਤਰੀਕਿਆਂ ਨਾਲ ਕਮਾਇਆ ਜਾਂਦਾ ਹੈ। ਪਹਿਲਾ ਤਰੀਕਾ ਹੈ ਜੀ ਕਿਸੇ ਦੂਜੇ ਲਈ ਕੰਮ ਕਰਕੇ ਪੈਸਾ ਕਮਾਉਣਾ। ਇਸ ਵਿੱਚ ਆਪਾਂ ਕਿਸੇ ਦੂਜੇ ਇਨਸਾਨ, ਕਿਸੇ ਕੰਪਨੀ, ਫਰਮ ਜਾਂ ਸਰਕਾਰ ਲਈ ਇੱਕ ਨਿਸ਼ਚਿਤ ਸਮਾਂ ਲਗਾ ਕੇ ਕੰਮ ਕਰਦੇ ਹਾਂ ਤੇ ਬਦਲੇ ਵਿੱਚ ਉਹਨਾਂ ਤੋਂ ਪੈਸੇ ਲੈਂਦੇ ਹਾਂ। ਇਹ ਕੰਮ ਆਮ ਲੋਕਾਂ ਤੋਂ ਲੈ ਕੇ ਮਿਡਲ ਕਲਾਸ ਤੱਕ ਤਕਰੀਬਨ ਸਾਰੇ ਹੀ ਲੋਕ ਕਰਦੇ ਹਨ। ਉਹ ਚਾਹੇ ਦਿਹਾੜੀ ਜੋਤਾ ਕਰਨ ਵਾਲੇ ਲੋਕ ਹੋਣ, ਨੌਕਰੀ ਪੇਸ਼ਾ ਜਾਂ ਕੋਈ ਹੋਰ ਕੰਮ ਧੰਦਾ ਕਰਨ ਵਾਲੇ ਲੋਕ। ਇਸ ਤਰੀਕੇ ਨਾਲ ਕੰਮ ਕਰਕੇ ਪੈਸਾ ਕਮਾਉਣ ਵਾਲਿਆਂ ਦੀ ਤਾਦਾਦ ਤਕਰੀਬਨ 90% ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਦੂਜੇ ਤਰੀਕੇ ਬਾਰੇ। ਦੂਜਾ ਤਰੀਕਾ ਹੈ ਜੀ ਪੈਸੇ ਨੂੰ ਕੰਮ ਤੇ ਲਗਾ ਕੇ ਪੈਸਾ ਕਮਾਉਣਾ। ਇਸ ਵਿੱਚ ਉਹ ਲੋਕ ਆਉਂਦੇ ਹਨ ਜਿਹੜੇ ਆਪ ਕਿਸੇ ਲਈ ਕੰਮ ਨਹੀਂ ਕਰਦੇ, ਬਲਕਿ ਆਪਣੇ ਪੈਸੇ ਤੋਂ ਕੰਮ ਕਰਵਾਉਂਦੇ ਹਨ। ਉਹ ਆਪਣਾ ਪੈਸਾ ਕਿਸੇ ਬਿਜ਼ਨਸ, ਪ੍ਰਾਪਰਟੀ, ਸ਼ੇਅਰ ਬਾਜ਼ਾਰ ਜਾਂ ਕਿਸੇ ਹੋਰ ਐਸੀ ਜਗ੍ਹਾ ਤੇ ਲਗਾਉਂਦੇ ਆ ਜਿੱਥੋਂ ਉਹਨਾਂ ਨੂੰ ਕੁਝ ਨਾ ਕੁਝ ਤਾਂ ਨਾਲ ਦੀ ਨਾਲ ਹੀ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਹੈ, ਤੇ ਬਾਕੀ ਸਮਾਂ ਪਾ ਕੇ ਇਹਨਾਂ ਚੀਜ਼ਾਂ ਦੀਆਂ ਕੀਮਤਾਂ ਕਈ ਵਾਰ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਹਨ ਕਿ ਉਹ ਇਹਨਾਂ ਨੂੰ ਮਹਿੰਗੇ ਭਾਅ ਤੇ ਵੇਚ ਕੇ ਮੋਟਾ ਪੈਸਾ ਕਮਾਉਂਦੇ ਹਨ। ਉਹ ਲਗਾਤਾਰ ਇਸ ਕੰਮ ਨੂੰ ਰਿਪੀਟ ਕਰਦੇ ਰਹਿੰਦੇ ਹਨ ਤੇ ਅਮੀਰ ਹੁੰਦੇ ਜਾਂਦੇ ਹਨ। ਇਸੇ ਨੂੰ ਇਨਵੈਸਟਮੈਂਟ ਕਰਨਾ ਕਿਹਾ ਜਾਂਦਾ ਹੈ ਤੇ ਅਜਿਹੇ ਲੋਕਾਂ ਦੀ ਤਾਦਾਦ ਸਿਰਫ 10% ਕੁ ਹੀ ਹੈ। ਹੁਣ ਸਾਡੀ ਸਮਝ 'ਚ ਆ ਜਾਣਾ ਚਾਹੀਦਾ ਹੈ ਕਿ ਗਰੀਬੀ ਤੇ ਅਮੀਰੀ ਦੇ ਵਿੱਚ ਅਸਲ ਫਰਕ ਕਿੱਥੋਂ ਪੈਂਦਾ ਹੈ। ਗਰੀਬ ਤੇ ਮਿਡਲ ਕਲਾਸ ਲੋਕ ਨੌਕਰ ਬਣਨਾ ਚੁਣਦੇ ਹਨ, ਇਸ ਲਈ ਉਹ ਨੌਕਰੀ ਦੇ ਪਿੱਛੇ ਭੱਜਦੇ ਹਨ, ਜਦ ਕਿ ਅਮੀਰ ਲੋਕ ਮਾਲਕ ਬਣਨਾ ਪਸੰਦ ਕਰਦੇ ਹਨ। ਗਰੀਬ ਤੇ ਮਿਡਲ ਕਲਾਸ ਲੋਕ ਇਨਵੈਸਟਮੈਂਟ ਵੱਲ ਧਿਆਨ ਨਹੀਂ ਦਿੰਦੇ, ਇਸ ਲਈ ਉਹਨਾਂ ਕੋਲ ਐਸੈਟਸ ਨਹੀਂ ਹੁੰਦੇ। ਉਲਟਾ ਕਈਆਂ ਦੇ ਸਿਰ ਤੇ ਦੇਣਦਾਰੀਆਂ ਚੜ੍ਹੀਆਂ ਹੁੰਦੀਆਂ ਹਨ, ਜਦ ਕਿ ਅਮੀਰ ਲੋਕ ਇਨਵੈਸਟਮੈਂਟ ਤੇ ਹੀ ਧਿਆਨ ਕੇਂਦਰਿਤ ਕਰਦੇ ਹਨ ਤੇ ਵੱਡੀ ਮਾਤਰਾ ਦੇ ਵਿੱਚ ਐਸੈਟਸ ਬਣਾਉਂਦੇ ਹਨ, ਜਿਨ੍ਹਾਂ ਦੇ ਸਿਰ ਤੇ ਉਹ ਇੱਕ ਵਧੀਆ ਜ਼ਿੰਦਗੀ ਜਿਉਂਦੇ ਹਨ। ਗਰੀਬ ਤੇ ਮਿਡਲ ਕਲਾਸ ਲੋਕ ਚਾਹੁੰਦੇ ਹਨ ਕਿ ਉਹਨਾਂ ਦੇ ਬੱਚੇ ਪ੍ਰੋਫੈਸ਼ਨਲ ਬਣਨ।
ਉਹ ਕੋਈ ਕੰਮ ਧੰਦਾ ਸਿੱਖਣ ਤੇ ਜਾਂ ਕਿਤੇ ਨੌਕਰੀ ਤੇ ਲੱਗਣ। ਉਹ ਸੋਚਦੇ ਹਨ ਕਿ ਉਹਨਾਂ ਦੇ ਬੱਚਿਆਂ ਨੂੰ ਫਾਈਨੈਂਸ਼ੀਅਲ ਐਜੂਕੇਸ਼ਨ ਜਾਂ ਪੈਸੇ ਬਾਰੇ ਸਿੱਖਣ ਦੀ ਕੋਈ ਲੋੜ ਨਹੀਂ ਹੈ, ਜਦ ਕਿ ਅਮੀਰ ਲੋਕ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਪੈਸੇ ਬਾਰੇ ਸਿਖਾਉਣਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਕਿੰਨਾ ਜ਼ਰੂਰੀ ਵਿਸ਼ਾ ਹੈ। ਤਾਂ ਕੀ ਹੁਣ ਗਰੀਬ ਤੇ ਮਿਡਲ ਕਲਾਸ ਲੋਕਾਂ ਨੂੰ ਵੀ ਆਪਣੇ ਵਿਚਾਰ ਬਦਲਣੇ ਪੈਣਗੇ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਅਮੀਰਾਂ ਵਾਂਗ ਸੋਚਣਾ ਪਏਗਾ? ਜੀ ਬਿਲਕੁਲ। ਜੇਕਰ ਗਰੀਬੀ ਦੀ ਦਲਦਲ ਚੋਂ ਬਾਹਰ ਨਿਕਲਣਾ ਹੈ ਤੇ ਮਿਡਲ ਕਲਾਸ ਦੇ ਟਰੈਪ ਨੂੰ ਤੋੜਨਾ ਹੈ, ਤਾਂ ਇੰਨੀ ਕੁ ਮਿਹਨਤ ਤਾਂ ਕਰਨੀ ਹੀ ਪਊਗੀ ਤੇ ਉਹ ਸਭ ਕੁਝ ਸਿੱਖਣਾ ਪਊਗਾ ਜੋ ਅਮੀਰ ਲੋਕ ਕਰਦੇ ਹਨ। ਸੋ ਹੌਲੀ ਹੌਲੀ ਆਪਾਂ ਸਿੱਖਦੇ ਜਾਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।